ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਵੇਟ ਹੋ ਰਹੀ ਹੈ ਖਿਡਾਰੀਆਂ ਦੀ, ਅੱਧੇ ਉੱਠ ਕੇ ਨਹੀਂ ਆਏ ਹੈਂ। ਸਾਡੇ ਵੀ ਅੱਖਾਂ 'ਚ ਅੱਧੀ ਕੁ ਨੀਂਦ ਹੈ ਤੇ ਬਸ ਹੁਣ ਕੀ ਕਹਾਂ। ਅੱਜ ਤਾਂ ਮੈਂ ਯਾਰ ਨੀਂਦ, ਅੱਜ ਤਾਂ ਮੇਰੇ ਨਾਲ ਬਾਹਲੀ ਕਲੋਲ ਹੋਈ। ਅੱਜ ਤਾਂ ਮੈਂ ਨੀਂਦ ਨੀਂਦ 'ਚ ਨਾ ਉਹ ਸਟੱਡ ਪਾਉਣੇ ਭੁੱਲਿਆ ਆ। ਚੱਲ ਕੋਈ ਨਹੀਂ, ਜਵਾਕ ਨੇ ਜਿੱਤ ਜਾਣੇ ਅੱਜ। ਓਏ ਆ ਜਾ ਪੀਤੇ। ਗੇਟਾਂ 'ਚ ਖੜ ਖੜ ਬਾਜਾਂ ਮਾਰਨੀਆਂ ਪੈਂਦੀਆਂ ਨੇ। ਹੁਣ ਆਊਗਾ ਖਿਡਾਰੀ, ਤੁਹਾਨੂੰ ਦਿਖਾਵਾਂਗੇ। ਐਂ ਆਊ ਗੇੜੇ ਖਾਂਦਾ ਜਿਵੇਂ ਬੋਤਲ ਪੀਤੀ ਹੁੰਦੀ ਐ। ਆਹ ਦੇਖੋ, ਪਹਿਲਾਂ ਤਾਂ ਮੈਂ ਬੂਟ ਪਾਉਣੇ ਭੁੱਲਿਆ ਆ, ਆਹ ਬੂਟ ਪਾਈ ਫਿਰਦੇ ਨੇ ਛੋਟੇ ਭਾਈ। ਉਹ ਆਉਂਦਾ ਇੱਕ ਪਲੇਅਰ। ਆ ਜਾਓ ਜੀ, ਆ ਜਾਓ ਜੀ। ਪਾਣੀ ਵਾਰ ਬੰਨੇ ਦੀਏ ਮਾਏ। ਤੁਹਾਨੂੰ ਗੁਰਦੁਆਰਾ ਸਾਹਿਬ 'ਚ ਪਾਠ ਹੁੰਦਾ ਦਿਸ ਰਿਹਾ ਹੋਣਾ, ਮਤਲਬ ਸੁਣ ਰਿਹਾ ਹੋਣਾ, ਸੌਰੀ, ਦਿਸ ਰਿਹਾ ਹੋਣਾ ਮੈਂ ਕਿਹਾ। ਤੇ ਆਹ ਯਾਰ ਜਿਹੜਾ ਨਜ਼ਾਰਾ ਹੈ ਨਾ ਪਿੰਡਾਂ ਦਾ, ਇਹ ਮਤਲਬ ਪਿੰਡਾਂ 'ਚ ਹੀ ਹੋ ਸਕਦਾ, ਕਿਤੇ ਹੋਰ। ਕੀ ਕਹਿੰਦਾ? ਜਵਾਬ ਦੇ ਗਿਆ। ਹਾਏ ਓਏ, ਕੀ ਕਹਿੰਦਾ? ਕੀ ਕਹਿੰਦਾ? ਖੜ ਜਾ, ਮੈਂ ਠਾ ਕੇ ਆਉਣਾ, ਇੱਕ ਮਿੰਟ। ਲੈ ਭਾਈ, ਖਿਡਾਰੀ ਕਹਿੰਦਾ ਮੈਂ ਜਾਂਦਾ ਹੀ ਨਹੀਂ। ਖੜ ਜਾ, ਜਾਂਦਾ ਤਾਂ ਕਿਵੇਂ ਨਹੀਂ, ਬਿਸਤਰੇ 'ਚ ਉਠਾ ਲਿਆਵਾਂਗੇ। ਅਸੀਂ ਕੰਮ ਕੀ ਕਰਦੇ ਆਂ? ਇਹੀ ਕਰਦੇ ਆਂ ਬਿਸਤਰਿਆਂ 'ਚ ਉਠਾਉਣ ਵਾਲਾ। ਕਿੱਥੇ ਹੈ ਚੰਦਰ ਪਿਆ? ਓਏ ਆ ਜਾ ਓਏ, ਓਏ ਆ ਜਾ, ਆ ਜਾ। ਕੀ ਹੋ ਗਿਆ? ਹੈਂ? ਕੋਈ ਨਾ, ਨਾ ਕੁਛ ਕਰੀਂ, ਆ ਜਾ, ਕੋਲ ਚ ਖੜ ਜੀਂ। ਓਏ ਆ ਜਾ, ਊਈਂ ਐਡਾ ਆਲਸੀ ਕਾਹਤੋਂ ਵੀ ਤੇ। ਆ ਜਾ, ਆ ਜਾ, ਹੋਈਂ ਖੜਾ, ਲੈ ਕੇ ਤਾਂ ਜਾਊਂਗਾ, ਆ ਜਾ। ਓਏ ਆ ਜਾ, ਨੀਂਦ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਯਾਰ ਉੱਠਣ ਦਾ ਵਾਰਾ ਹੋ ਤਾਂ। ਆ ਜਾ, ਆ ਜਾ ਵੀਰੇ। ਕਿਵੇਂ ਬ੍ਰੋ? ਹੈਂ? ਫਿਰ ਜੇ ਕੱਲ੍ਹ ਗਿਆ ਨਹੀਂ ਤਾਂ ਹੀ ਤਾਂ ਉਹ ਨਹੀਂ ਹੋਇਆ। ਚਲੋ, ਚਲੋ। ਗਰਾਊਂਡ ਤਾਂ ਉਹੀ ਲੈ ਕੇ ਜਾਵਾਂਗੇ, ਐਂ ਨੀ ਸਰਦਾ। ਮੂੰਹ ਧੋ ਲੈ ਵੀਰੇ। ਚਾਚਾ ਸਾਇਲੈਂਟ ਤੇ ਲਾ ਲੈਂਦਾ ਫੋਨ ਇਹ ਭਾਈ, ਕਾਹਤੋਂ ਲਾਉਂਦਾ ਏ? ਲੈ ਵੀ ਵੀਰੇ, ਚੱਲੀਏ ਆਪਾਂ। ਕੋਈ ਵਾਸ਼ਰੂਮ ਵੂਸ਼ਰੂਮ ਕਰਨਾ ਹੋਵੇ ਤੁਸੀਂ ਕਰ ਲਓ।
ਨਾ ਬਸ।
ਸਾਡੇ ਹੁੰਦੇ ਕਿਵੇਂ ਬਿਸਤਰੇ 'ਚ ਪੈ ਜਾਏਗਾ ਤੂੰ? ਨਾ ਸੱਚ ਦੱਸ, ਜਮਾਂ ਸੱਚ ਦੱਸੀ, ਉੱਠਣ ਦਾ ਮਨ ਕਰਦਾ ਸੀ ਨਾ?
ਨਾ, ਸੌਣ ਲੱਗੇ।
ਆ ਜਾ, ਆ ਜਾ।
ਪਰਸੋਂ ਬਾਹਲੀ ਢੋਈ ਹੋਈ ਮੇਰੀ।
ਕੀ ਹੋ ਗਿਆ?
ਪਤਾ ਨਹੀਂ।
ਹੈਂ? ਕੋਈ ਗੱਲ ਨਹੀਂ ਛੋਟੇ ਭਾਈ।
ਐਂ ਲੱਗਦਾ ਜਿਵੇਂ ਖੂਨ ਗਾੜ੍ਹਾ ਹੋ ਰਿਹਾ ਹੋਵੇ।
ਹੈਂ? ਖੂਨ ਪੀਤਾ ਕਹਿੰਦਾ ਮੈਨੂੰ ਐਂ ਲੱਗਦਾ ਬਾਈ ਜਿਵੇਂ ਖੂਨ ਗਾੜ੍ਹਾ ਹੋ ਰਿਹਾ ਹੋਵੇ। ਚੱਲ ਕੋਈ ਨਾ, ਆ ਜਾ। ਓਏ, ਇੱਕ ਵਾਰੀ ਸੁਖਮਨ ਨੂੰ ਫੋਨ ਕਰਕੇ ਦੇਖਾਂ। ਹੈਂ? ਇੱਕ ਮਿੰਟ, ਆਪਾਂ ਇੱਕ ਹੋਰ ਖਿਡਾਰੀ ਨੂੰ ਫੋਨ ਕਰ ਲਈਏ। ਰਾਹ 'ਚ ਜਾਂਦੇ ਨੂੰ ਆਹ ਭੌਂਕਣ ਲੱਗ ਜੇ ਕਿ ਨਹੀਂ ਸ਼ਮਸ਼ੇਰਾ?
ਹੋਰ ਆ।
ਮਾੜੀ ਗੱਲ ਹੈ। ਇੱਕ ਆਹ ਆ ਗਿਆ ਪਲੇਅਰ। ਕਿਵੇਂ, ਓਕੇ?
ਠੀਕ ਹੈ।
ਸੈੱਟ ਹੈ? ਲਓ ਬਈ, ਹੋ ਕੇ ਸਾਡੀ ਟੀਮ ਤਿਆਰ, ਗਰਾਊਂਡਾਂ ਨੂੰ ਜਾ ਰਹੀ ਹੈ। ਖਿਡਾਰੀ ਬਿਸਤਰਿਆਂ 'ਚ ਉਠਾ ਕੇ ਲਿਆਂਦੇ ਨੇ। ਇੱਕ ਉਹ ਆਉਂਦਾ। ਓਏ, ਤੁਹਾਡੇ ਵਾਲਾ ਨਹੀਂ ਆਇਆ? ਤੁਹਾਡੇ ਵਾਲਾ ਨਹੀਂ ਆਇਆ? ਫਤਿਹ ਕਰਤੀ ਸਾਂਝੀ ਭੈਂਦਰ ਨੇ ਵੀ ਉਹਦੇ ਵਾਂਗੂ। ਤੁਹਾਡੇ ਵਾਲਾ ਨਹੀਂ ਆਇਆ? ਅੱਛਾ, ਕਹਿੰਦਾ ਸੀ, ਕਹਿੰਦਾ ਆਉਣਾ ਮੈਂ। ਆਹ ਦੇਖੋ, ਆ ਜਾ ਰਹੀ ਹੈ ਫੁੱਟਬਾਲ ਦੀ ਟੀਮ ਸਾਡੀ। ਅੱਧੇ ਤਾਂ ਹਲੇ ਨੀਂਦ 'ਚ ਨੇ ਇਹਨਾਂ ਚੋਂ। ਉਹ ਦੇਖੀਂ, ਉਹ ਦੇਖੀਂ, ਉਹ ਕਿੱਡਾ ਮਸਤ ਜਿਹਾ ਹੋਇਆ ਕਾਲਰ ਖੜ੍ਹੇ। ਓਏ, ਹੈਲੋ, ਤੂੰ ਕੀ ਕਾਲਰ ਖੜ੍ਹੇ ਕਰਦਾ ਹੈ ਓਏ? ਦੇਖੀਂ ਤੂੰ, ਅੱਜ ਤੇਰੀ ਪੰਬਲੀ ਬਣਾਵਾਂਗੇ। ਹਾਂ ਓਏ, ਇੱਕ ਤਾਂ ਇਹਦਾ ਕੱਦ ਲੰਬਾ ਹੈ, ਕਦੇ ਗੋਡਾ ਲਾ ਦੇ, ਕਦੇ ਪੈਰ ਲਾ ਦੇ।
ਤੜਕਾ ਤੜਕੇ ਕਰਤਾ ਸਟਾਰਟ।
ਹੈਂ?
ਆਈਏ ਬੋਲ ਸਾਰੀ।
ਇਹ ਤਾਂ ਓਏ ਪੀਤੇ ਨੂੰ ਬਿਸਤਰਿਆਂ 'ਚ ਲਿਆਂਦੇ ਠਾ ਕੇ, ਪੀਤਾ ਕਹਿੰਦਾ ਮੇਰੇ ਤੇ ਢੂਈ ਦੁਖਦੀ ਆ, ਮੈਂ ਕੋਈ ਨਾ, ਉੱਥੇ ਜਾ ਕੇ ਕੁਛ ਨਾ ਕਰੀਂ। ਆਹ ਸਾਡੇ ਛੋਟੇ ਚੈਂਪੀਅਨ ਖਿਡਾਰੀ ਨੇ। ਦੇਖ ਕਿਉਂ ਉਹ ਜਾਂਦਾ। ਓਏ ਛੱਡ ਦੋ ਭਾਈ ਫੋਨ। ਬੱਟੀ ਲੇਟ ਹੋ ਗਿਆ ਅੱਜ।
ਉਸ ਤੋਂ ਬਾਹਰ ਟਾਈਮ ਹੋ ਗਿਆ।
ਵੇਲੇ ਤੇ ਹੋ ਗਿਆ। ਕਿੰਨਾ ਟਾਈਮ ਹੋ ਗਿਆ? ਲੈ ਯਾਰ, ਬੱਟੀ ਕਾਹਤੋਂ ਸੰਗਦਾ ਯਾਰ ਗੋਸ਼ੇ? ਹੈਂ, ਕੁੜੀਆਂ?
ਲੈ ਜੀ ਟੱਕਰ ਦੇ ਵਿੱਚ।
ਇੱਕ ਤਾਂ 8 ਵਾਲੀਆਂ ਕੁੜੀਆਂ ਫੈਨ ਨੇ, ਇੱਕ 20 ਵਾਲੀਆਂ ਫੈਨ।
ਓ ਤੇਰੀ ਆ।
ਓਏ ਲੈ ਮੰਗੋ ਬੰਦੇ।
ਪਾਏਗਾ ਉਹਦਾ।
ਉਹਦਾ ਪਾਉਂਗਾ ਹੀ ਹੁਣ। ਹਾਂ, ਕੱਟ ਕੇ ਆ ਪਾਉਣਗੇ, ਦੇਖੀਂ ਤੂੰ। ਚੱਲ ਕੋਈ ਨਾ, ਮੰਗੋ ਬੰਦੇ ਯਾਰ।
ਮੰਨੋ ਪੀਛੇ ਤੇ ਆ ਚੱਕੀ।
ਓਏ ਗੁਰਪ੍ਰੀਤ ਨੂੰ ਇੱਕ ਵਾਰੀ ਫੋਨ ਲਾ ਲਓ, ਕਹਿੰਦਾ ਸੀ, ਕਹਿੰਦਾ ਮੈਂ ਆਈ ਜਾਨਾ। ਉਹ ਆ ਗਿਆ। ਪੀਚੇ ਭਾਈ, ਤੂੰ ਉਠਾਉਂਦਾ ਕਾਹਤੋਂ ਨਹੀਂ ਉਹਨੂੰ? ਉਠਾਉਂਦਾ ਕਾਹਤੋਂ ਨਹੀਂ ਉਹਨੂੰ?
ਉਹ ਸੱਚ ਕਰ ਰਿਹਾ ਬਾਈ।
ਉਠਾਉਣ ਲੱਗਿਆ।
ਹੂੰ?
ਕਿਹੜੇ ਨੂੰ? ਉਹ ਡੂੰਡੀ ਨੂੰ? ਅੱਛਾ, ਚੱਲ ਕੋਈ ਨੀ। ਉਹ ਨੀਂਦ ਆ। ਹੁਣ ਤਾਂ ਬਈ ਆ ਗਏ ਆਪਾਂ ਘਰੋਂ, ਹਲੇ ਵੀ ਨਹੀਂ ਉਤਰੀ ਯਾਰ। ਕੀ ਕਹਿੰਦਾ? ਕੀ ਕਹਿਣਾ ਓਏ? ਕੀ ਕਹਿਣਾ ਕੜਾ?
ਮਰ ਗਏ ਕਹਿੰਦੇ, ਸੰਸਕਾਰ ਤੇ ਆਪਾਂ ਹੱਸੀ ਜਾਂਦੇ ਸੀ।
ਕਦੋਂ ਓਏ? ਉਹ ਚ ਸੁਪਨੇ ਚ? ਉਹ ਕੰਜਰ ਦਿਆ। ਚੱਲ ਕੋਈ ਨਾ, ਉਹ ਤਾਂ ਵਧੀਆ ਹੁੰਦਾ ਕਹਿੰਦੇ ਜੇ ਇਹੋ ਜਿਹਾ ਸੁਪਨਾ ਆਵੇ। ਅੱਛਾ। ਹਾਂ, ਵਿਆਹ ਦਾ ਸੁਪਨਾ ਮਾੜਾ ਹੁੰਦਾ ਕਹਿੰਦੇ।
ਕਈ ਵਾਰ ਸੁਪਨੇ ਵੀ ਭੁੱਲ ਜਾਂਦੇ ਨਾ ਯਾਰ, ਆਹ ਬੜੀ ਤੜਕੇ ਨੂੰ ਯਾਦ ਨਹੀਂ
ਯਾਦ ਨਹੀਂ ਰਹਿੰਦੇ। ਆ ਪਤਾ ਨਹੀਂ ਕੀ ਆਸ਼ਕ ਮਸ਼ੂਕਾਂ ਨੇ, ਜਦੋਂ ਗਰਾਊਂਡ 'ਚ ਆ ਜਾਂਦੇ ਨੇ ਖੇਡਦੇ ਨਹੀਂ ਹੈਗੇ, ਆਹ ਗਰਾਊਂਡ 'ਚ ਖੜੇ ਵੀ ਗੱਲਾਂ ਕਰੀ ਜਾਂਦੇ ਨੇ। ਉਹੀ ਜਿਹੀਆਂ ਕੋਈ ਗੱਲਾਂ ਨੇ ਓਏ।
ਹੁਣ ਇਹ ਪਤਾ ਲੱਗ ਰਿਹਾ ਵੀ ਕੱਲ੍ਹ ਇਹਨੇ ਗੋਲ ਕਰਤਾ।
ਆ ਜਾਓ ਬਈ, ਆ ਜਾਓ, ਬੰਦੇ ਮੰਗੀਏ ਓਏ।
ਮੇਰੇ ਬਾਲਕਾਂ ਕੀ ਮੰਮੀ, ਤੰਨੇ ਆਈ ਲਵ
you. ਓ ਲੈ ਚਲੋ ਯਾਰ, ਮੰਗੋ ਬੰਦੇ।
ਕਿਆ ਓਏ, ਤੁਸੀਂ ਦੋਏ ਭਾਈ ਮੰਗੋ ਯਾਰ।
ਮੰਗੋ ਯਾਰ, ਅੱਜ ਕਿਹੜਾ ਮੰਗੋ, ਮੇਰੇ ਪੱਟ ਦੇ।
ਅਰੇ ਮਾਂ ਕਰਦੀ ਆ। ਕਿਹਦੇ?
ਇਹਨਾਂ ਦੇ। ਪਹਿਲੀ ਥੱਕ ਜਾਂਗੇ।
ਨਾ, ਆਹ ਤਾਂ ਸਾਡੇ ਮਗਰ ਆਇਆ। ਆਹ ਤਾਂ ਸਾਡੇ ਮਗਰ ਆਇਆ।
ਬੇਟੀ ਛੇਤੀ ਆ ਗਿਆ, ਤੈਨੂੰ ਫੋਨ ਵੀ ਲਾਈ ਤੇ ਅੱਜ ਮੈਂ। ਟੱਕੇ ਨਹੀਂ ਤੈਨੂੰ।
ਇਹਨੂੰ ਅੱਜ ਬਿਸਤਰੇ 'ਚ ਉਠਾ ਕੇ ਲਿਆਇਆ।
ਅੱਗੇ ਗੋਲ ਵੀ ਕਰੇ ਨੇ ਬਈ।
ਆ ਕੇ ਹੈਂ? ਨਾ, ਇਹ ਤਾਂ ਤੇ ਢੂਈ ਦੁਖਦੀ ਆ, ਹੁਣ ਤੇਰੀ ਢੂਈ ਕਿੱਧਰ ਗਈ ਤੀ ਓਏ?
ਗਰਮ ਹੋ ਗਈ ਸੀ ਬਈ।
ਹੈਂ?
ਵੀ ਤੇਰੀ ਦੁਖਦੀ ਆ ਢੂਈ ਖੰਡ।
ਫੋਹਾ ਲਾ, ਰੋੜਾ ਲਾ ਲਿਆ ਕਰ।
ਦਿਖਾਣ ਜਾਊਂ ਰੋੜਾ ਤਾਂ ਗਲਤ ਕਹਿ ਰਿਹਾ, ਰੋੜੇ ਦੇ ਬੂੜੇ ਲੰਦਾ ਹੋਣਾ।
ਸੱਚੀ ਰੋੜੇ ਨਾਲ ਹੋਇਆ। ਲੇਟ ਸਮਝੇਗਾ।
ਆਪਣਾ ਬਣਾ ਲਈਏ।
ਹਾਂ।
ਰੁਪਈਏ ਨਹੀਂ ਆਉਂਦੇ। ਆਉਂਦੇ ਨਹੀਂ ਫਰੀ ਚ।
ਹਾਂ।
ਸੁੱਖੇ ਨੂੰ ਵੀ ਰੁਪਈਏ ਵਧੀਆ ਬਣ ਜਾਣ, ਸੁੱਖਾ ਨਾ।
ਨਾ, ਇੱਕ ਗੱਲ ਆ ਬਈ, ਸੁੱਖਾ ਟਾਈਮ ਦਾ ਪਾਬੰਦ ਹੈ। ਆਹ ਗੱਲ ਨੂੰ।
ਉਹਦੇ ਮੈਨੂੰ ਕਹਿੰਦਾ ਮੈਂ ਆਥਣੇ 8 ਵਜੇ ਆਊਂ, ਰੋਟੀ ਖਾ ਕੇ ਆ ਗਿਆ ਤੀ।
ਸੀਰੇ ਨੇ ਝਾੜ ਤੇ, ਓਏ ਸੀਰੇ ਨੇ ਝਾੜ ਤੇ।
ਫਿਰ ਤਾਂ ਵਧਣੇ ਚਾਹੀਦੇ ਨੇ।
ਨਹੀਂ, ਨਹੀਂ, ਆਂਟੀ, ਜਿੰਨੇ ਘੱਟ ਉਹ ਕਰੇਗਾ, ਉਨੇ ਘੱਟ ਹੁੰਦੇ ਨੇ ਵਾਲ। ਜੇ ਕਟਾਈ ਜਾਏਗਾ ਫਿਰ ਵਧਦੇ ਨੇ। ਕਦੇ ਵੀ ਨਹੀਂ ਕਟਾਏ ਯਾਰ, ਤਾਂ ਹੀ ਐਡਾ ਕੁ ਜੂੜਾ ਰਹਿ ਰਿਹਾ।
ਫਿਰ ਕਟਾ ਦੇ।
ਕਿਉਂ ਕਟਾਵਾਂ?
ਓਏ, ਤਾਂ ਬਥੇਰੇ ਨੇ ਨਹੀਂ ਕਟਾਏ, ਭੈਣ ਦੀ ਬੁੱਧੀ ਤੂੰ।
ਕੋਈ ਮਰੀ ਜਾਂਦਾ ਯਾਰ।
ਮੈਂ ਨਹੀਂ ਕਟਾਏ ਕਦੇ।
ਕਦ ਜ਼ਿੰਦਗੀ 'ਚ ਛੋਟੇ ਹੁੰਦੇ ਤੋਂ?
ਨਹੀਂ ਕਟਾਏ ਕਦੇ, ਹਾਂ ਬੋਲ, ਕਦੇ ਵੀ ਨਹੀਂ ਕਟਾਏ।
ਬਸ ਮੇਰਾ ਯਾਰ ਮਰਦ ਦੇ ਵਾਲ।
ਉਹੀ ਉੱਧਰ।
ਲੈ। ਲੈ।
ਉਹ ਮਰਦ ਦੀ ਬੰਦੇ ਉਹ।
ਚੱਲਾਂ। ਹਾਂ, ਚਲੋ।
ਇਹ ਤਾਂ ਦਾੜ੍ਹੀ ਦੂੜੀ ਪੂਛ ਕਰਾ ਰੱਖੀ ਹੈ।
ਹੋਰ ਯਾਰ, ਜਦੋਂ ਵਾਲ ਚ ਕਟਾ ਕੇ ਆਉਂਦਾ ਤਾਂ ਬੰਦਾ ਹੀ ਪਾਉਂਦਾ ਹੁੰਦਾ ਸਟ੍ਰੀਕ ਜੀ।
ਐ ਪੰਗੂ, ਸੁੱਖਾ ਵੀ ਨਜ਼ਾਰੇ ਲੈਂਦਾ ਨਾ।
ਬਾਹਲੇ ਨਜ਼ਾਰੇ ਲੈਂਦਾ ਤਾਂ ਭੈਣ ਦਾ ਮਾਮਾ।
ਕਦੇ ਸਵਿਮਿੰਗ ਪੂਲ ਪੱਟ ਲੈਂਦਾ।
ਇਹਦਾ ਸ਼ੌਂਕ ਦੇ ਕਬੂਤਰ ਉਡਾਉਂਦਾ ਹੈ।
ਇਹਦੇ ਨਾਲ ਪਾਪਾ ਕੀ ਕਹਿੰਦੀ?
ਜਿਹੜੀ ਚੀਜ਼ ਯਾਰ ਇਹਦੇ ਮਨ 'ਚ ਆ ਗਈ, ਉਹ ਚੀਜ਼ ਇਹਨੇ ਕਰਨੀ ਹੈ।
ਹਾਂ, ਅੱਛਾ।
ਜਿਹਨੇ ਇਹਦੇ ਮਨ 'ਚ ਐਂ ਆ ਗਿਆ ਵੀ ਜੇ ਆਪਾਂ ਯਾਰ ਪਹਾੜ ਤੋਂ ਚੜ੍ਹ ਕੇ ਉੱਤੋਂ ਛਾਲ ਮਾਰੀ ਉਹ ਵਧੀਆ ਹੁੰਦਾ, ਤਾਂ ਇਹਨੇ ਉਹ ਕਰਨਾ ਹੈ ਵੀ ਉਹ ਵੀ ਕਰਕੇ ਦੇਖਣਾ ਮੈਂ ਇਹ ਆਈਆਂ।
ਵੀ ਨਾ ਇਹਨੇ ਕਹਿੰਦਾ
ਇਹਨੇ ਯਾਰ ਕੀ ਕਰਿਆ ਪਹਿਲਾਂ ਤਾਂ 3 ਮਹੀਨਿਆਂ 'ਚ ਕਹਿੰਦਾ ਸਵੀਮਿੰਗ ਪੂਲ ਘਰੇ ਪੱਟਿਆ ਟੋਆ। ਹੈਂ, ਟੋਆ ਪੱਟ ਕੇ ਫਿਰ ਕਾਗਜ਼ ਵਿਛਾਇਆ, ਫਿਰ ਉਹ 'ਚ ਪਾਣੀ ਛੱਡ ਕੇ ਫਿਰ ਉਹ 'ਚ ਇੱਕ ਦਿਨ ਨਹਾਤਾ। 3 ਮਹੀਨਿਆਂ ਦੀ ਮਿਹਨਤ ਤੋਂ ਬਾਅਦ ਇੱਕ ਦਿਨ ਨਹਾਤਾ।
ਮੁੜ ਕੇ ਬੰਦੇ ਜਿਹੜਾ ਬੁੜਾ ਕਰੀ ਗਿਆ।
ਫਿਰ ਇਦੂ ਬਾਅਦ 'ਚ 1000 ਰੁਪਇਆ ਲਾ ਕੇ ਜੇਸੀਬੀ ਨਾਲ ਬੰਦ ਕਰਾਇਆ। ਉਹ ਕਹਿੰਦਾ ਬਾਈ ਦਾ ਬਾਬਾ ਜੀ ਉੱਥੇ ਹੀ ਨਹਾਇਆ ਆਉਂਦਾ ਕਿਤੇ। ਉਹ ਕਹਿੰਦਾ ਬਾਈ ਸਵੀਮਿੰਗ ਪੂਲ 'ਚ ਨਹਾਇਆ ਆਉਂਦਾ, ਨਾਲੇ ਤਾਂ ਤਿਲਸ ਕੇ ਆਉਂਦਾ ਉੱਤੋਂ।
ਆਏ ਓਏ ਯਾਰ ਪੰਗੂ ਬਾਰੇ ਜੁੜੀ ਰਹਿੰਦਾ ਪੰਗੂ ਵੀ ਯਾਰ।
ਐਂ ਕਰਦਾ ਸੁੱਖਾ।
ਪੰਗੂ ਵਿਆਹ ਤਾਂ ਨਹੀਂ ਇਹਦਾ ਹਲੇ ਹੋਇਆ?
ਐ ਹੋਇਆ ਨਹੀਂ, ਤਾਂ ਹੀ ਤਾਂ ਇਹੋ ਜਿਹੇ ਕੰਮ ਕਰਦਾ। ਨਹੀਂ ਘਰ ਵਾਲੀ ਭੈਣ ਮੁੱਕੀਆਂ ਨਾ ਲਾਵੇ, ਗਲ ਚ ਮਾਰੂ ਮੁੱਕੀ ਭੈਣ ਯਾਰ ਕੀ ਕਰਦਾ।